ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਕਿ ਉਹਦੀ ਰਹਿਮਤ ਹਰ ਕਿਸੇ ਦੇ ਉੱਤੇ ਹੋਵੇ, ਕਿਉਂਕਿ ਜਿੰਨਾ ਚਿਰ ਉਹਦੀ ਰਹਿਮਤ ਨਹੀਂ ਹੁੰਦੀ, ਉਹਦਾ ਹੁਕਮ ਨਹੀਂ ਹੁੰਦਾ, ਅਸੀਂ ਉਹਦਾ ਨਾਂ ਨਹੀਂ ਲੈ ਸਕਦੇ। ਸੋ ਤੁਸੀਂ ਵੀ ਉਹਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਤਾਂ ਜੋ ਉਹਦਾ ਨਾਂ ਲੈ ਸਕੋ। ਆਜੋ ਅੱਜ ਆਪਾਂ ਗਿਣਤੀ ਦੇਖਦੇ ਹਾਂ ਕਿ ਗਿਣਤੀ ਕਿੱਥੋਂ ਕੁ ਤੱਕ ਇਹਨਾਂ ਨੇ ਗਿਣੀ ਆ, ਕਿੱਥੇ ਤੱਕ ਜਾ ਸਕੇ ਨੇ। ਵੈਸੇ ਤਾਂ ਇਹ ਬੇਅੰਤ ਆ, ਆਪਾਂ ਨਹੀਂ ਕਾਊਂਟ ਕਰ ਸਕਦੇ, ਪਰ ਇੱਕ ਜਿੱਦਾਂ ਇਨਫਿਨਿਟੀ ਤੱਕ ਜਾ ਕੇ ਖਤਮ ਹੋ ਜਾਂਦੀ ਹੈ ਇਹਨਾਂ ਦੀ ਗਿਣਤੀ। ਪਰ ਇਸ ਗਿਣਤੀ ਦੇ ਨਾਲ ਨਾਲ ਜਿੱਥੇ ਤੱਕ ਪੰਜਾਬੀ ਦੇ ਵਿੱਚ ਆਪਾਂ ਨੂੰ ਪਤਾ ਸੀ, ਆਪਾਂ ਉਹ ਵੀ ਲਿਖਿਆ। ਸੋ ਜਿੱਥੇ ਤੱਕ ਤਾਂ ਪਤਾ ਸੀ ਉੱਥੇ ਤੱਕ ਪੰਜਾਬੀ ਦੇ ਵਿੱਚ ਤੁਹਾਨੂੰ ਸਮਝ ਆਊ, ਅੱਗੇ ਫਿਰ ਮੈਨੂੰ ਨਹੀਂ ਪਤਾ ਉਦੋਂ ਅੱਗੇ ਆਪਾਂ ਕੀ ਲਿਖ ਸਕਦੇ ਹਾਂ। ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਆਜੋ ਫਿਰ ਦੇਖਦੇ ਹਾਂ।
E E E E E E.